ਮੈਂ ਅੱਜ ਇੱਕ ਬਹੁਤ ਹੀ ਪੰਜਾਬ 'ਚ ਕੁਝ ਕੁ ਦਿਨਾਂ ਤੋਂ ਹੋਇਆ ਮੁੱਦਾ, ਜੋ ਇੱਕ ਪ੍ਰਵਾਸੀ ਵੱਲੋਂ ਜੋ ਹੁਸ਼ਿਆਰਪੁਰ ਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਹੋਈ, ਉਹਦੀ ਮੈਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ। ਐਵੇਂ ਦੇ ਲੋਕਾਂ ਨੂੰ ਚੌਰਾਹੇ ਦੇ ਵਿੱਚ ਖੜਾ ਕਰਕੇ ਸਿਰ ਕਲਮ ਕਰ ਦਿੱਤਾ ਜਾਣਾ ਚਾਹੀਦਾ। ਤੇ ਮੈਂ ਪਰ ਪੰਜਾਬ ਦੇ ਸਾਰੇ ਹੀ ਲੀਡਰਾਂ ਨੂੰ ਤੇ ਜਿਹੜੇ ਲੀਡਰਾਂ ਦੇ ਸਾਡੇ ਵਰਗੇ ਵੀ ਵਿੱਚੇ ਸਮਰਥਕ ਨੇ, ਉਹ ਪਿੰਡਾਂ ਦੇ ਵਿੱਚ ਆਪਣੀ ਇੱਕ ਵੋਟ ਲੈਣ ਲਈ ਜਾਂ ਪਾਰਟੀ ਨੂੰ ਵੱਧ ਵੋਟ ਪਾਉਣ ਲਈ, ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ ਜਿਹੜਾ ਵੀ ਬੰਦਾ, ਉਹ ਆਪਣੇ ਘਰੇ ਪ੍ਰਵਾਸੀ ਨੂੰ ਇੱਕ ਚਾਹੇ ਕਿਰਾਏ ਦੇ ਕਮਰੇ ਤੇ ਹੀ ਰਹਿੰਦਾ ਹੋਵੇ, ਜਿਵੇਂ ਆ ਸਾਡੇ ਬਰਿਆਲੀ ਪਿੰਡ, ਮੇਰੇ ਪਿੰਡ ਦੇ ਲਾਗ ਬਰਿਆਲੀ ਪਿੰਡ ਹੈ, ਉੱਥੇ ਸਾਰੇ ਪ੍ਰਵਾਸੀ ਦੀ ਵੋਟ ਤਿੰਨ ਤੋਂ ਸਾਢੇ ਤਿੰਨ ਸੌ ਵੋਟ ਉੱਥੇ ਸਿਰਫ ਕੁਆਟਰਾਂ ਦੇ ਵਿੱਚੋਂ ਪ੍ਰਵਾਸੀ ਰਹਿੰਦੇ ਆ, ਉਹਨਾਂ ਦੀ ਵੋਟ ਬਣਾਈ ਵੀ ਹੈ। ਉਹ ਸਮੇਂ-ਸਮੇਂ ਦੀਆਂ ਪੰਚਾਇਤਾਂ ਨੇ ਬਣਾਈ ਹੈ। ਔਰ ਮੈਂ ਇੱਕ ਅੱਜ ਵੀ ਦਿਖਾਣ ਲੱਗਿਆ, ਆਹਾ ਇੱਧਰ ਕੈਮਰਾ ਘੁਮਾ, ਇਹ ਜਿੰਨੀਆਂ ਵੀ ਏਅਰਪੋਰਟ ਰੋਡ ਤੇ ਅਸੀਂ ਖੜੇ ਆ, ਇੱਕ ਸੌ ਅਠਾਰਾਂ ਸੈਕਟਰ ਤੇ ਚੀਮਾ ਬੋਇਲਰ ਦੀਆਂ ਲਾਈਟਾਂ ਤੇ ਮੋਹਾਲੀ, ਉਰੇ ਮੈਂ ਸਮੇਂ-ਸਮੇਂ ਦੇ ਦੇ ਸਰਕਾਰਾਂ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਕਿ ਆਹ ਬਸ ਇੱਕ ਟੀਨ ਦੀ ਝੁੰਗੀ ਦੇ ਵਿੱਚ ਪ੍ਰਵਾਸੀ ਰਹਿ ਰਹੇ। ਮੈਂ ਨਹੀਂ ਕਹਿੰਦਾ ਸਾਰੇ ਗਲਤ ਨੇ, ਪਰ ਇੱਕ ਟੀਨ ਦੀ ਝੁੰਗੀ ਦੇ ਵਿੱਚ ਤੁਸੀਂ ਵੋਟ ਬਣਾਈ ਆਪਣੇ ਸਿਰਫ ਵੋਟਾਂ ਲੈਣ ਦੇ ਲਈ, ਇਹ ਲੱਖ ਦੀਆਂ ਲਾਹਣਤਾਂ ਨੇ ਜਿਨ੍ਹਾਂ ਨੇ ਇਹ ਆਪਣੇ ਫਾਇਦਿਆਂ ਲਈ ਘੱਟੋ ਘੱਟ ਉਰੇ ਤਿੰਨ ਚਾਰ ਸੌ ਵੋਟ ਤਾਂ ਮੈਨੂੰ ਲੱਗਦਾ, ਬਾਕੀ ਜ਼ਿਆਦਾ ਘੱਟ ਹੋ ਸਕਦੀ। ਪਰ ਇਹ ਫਿਰ ਅੱਜ ਤਾਂ ਇਹ ਬਣੀ ਨਹੀਂ, ਪਿਛਲੇ ਦਸ ਪੰਦਰਾਂ ਸਾਲ ਤੋਂ ਤਾਂ ਸਾਡੀ ਸੁੱਝ-ਬੁੱਝ ਦੇ ਵਿੱਚ ਹੀ ਅਸੀਂ ਦੇਖੀਆਂ ਇਹ। ਇਹਨਾਂ ਦਾ ਜ਼ਿੰਮੇਵਾਰ ਮੈਨੂੰ ਇਹ ਦੱਸੋ ਕੌਣ ਹੈ? ਅੱਜ ਦੇ ਲੀਡਰਾਂ ਨੇ ਵੀ ਆਹ ਨਹੀਂ ਕੀਤਾ। ਵੋਟਾਂ ਦੇ ਵਿੱਚ ਤਾਂ ਸਭ ਵਾਅਦੇ ਕਰਦੇ ਆ ਵੀ ਗਲਤ ਜਿਹੜੀ ਵੋਟ ਬਣੀ ਹੋਈ ਆ ਉਹ ਕਟਵਾਉਂਗੇ, ਫਲਾਣਾ ਕਟਵਾਉਂਗੇ, ਸਾਨੂੰ ਬਣਾ ਦਿਓ, ਮੈਨੂੰ ਵੋਟਾਂ ਪਾ ਦਿਓ। ਪਰ ਉਹ ਤੋਂ ਬਾਅਦ ਇਹ ਤਿੰਨ ਸਾਲ ਦੇ ਵਿੱਚ ਹੀ ਇਹ ਹੁਣ ਵੋਟਾਂ ਤੋਂ ਬਾਅਦ ਉਰੇ ਇਹਨਾਂ ਨੂੰ ਠੇਕਾ, ਠੇਕੇ ਵੱਲ ਜ਼ੂਮ ਕਰ, ਇਹਨਾਂ ਨੂੰ ਠੇਕਾ ਵੀ ਖੋਲ ਕੇ ਦੇ ਦਿੱਤਾ ਗਿਆ। ਤੇ ਇਹਦੀ ਜ਼ਿੰਮੇਵਾਰ ਸਭ ਤੋਂ ਬੜੀ ਸਰਕਾਰ, ਸਮੇਂ-ਸਮੇਂ ਦੇ ਲੀਡਰਾਂ ਦੀ ਸਰਕਾਰਾਂ ਜਿਹੜੀਆਂ ਵੀ ਬਣਦੇ ਰਹੇ ਵੀ ਆਪਣੀਆਂ ਵੋਟਾਂ ਲਈ। ਤੇ ਮੈਂ ਆਪਣੇ ਪੰਚ ਸਰਪੰਚ ਸਾਹਿਬਾਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਆਪਾਂ ਇਹਨਾਂ ਲੀਡਰਾਂ ਦੇ ਮੂਹਰੇ ਨੰਬਰ ਬਣਾਉਣ ਕਰਕੇ ਕਿਸੇ ਦੀ ਪ੍ਰਵਾਸੀ ਦੀ, ਜਿਹੜਾ ਬਿਨਾਂ ਕਿਸੇ ਆਪਣੇ ਘਰ ਮਕਾਨ ਤੋਂ, ਜ਼ਮੀਨ ਜਾਇਦਾਦ ਤੋਂ ਵੋਟ ਬਣਾਈ ਬੈਠਿਆ, ਉਹਨਾਂ ਦੀ ਵੋਟ ਕੱਟੀਏ ਤੇ ਅੱਗੇ ਨੂੰ ਵੀ ਆਪਾਂ ਵੋਟ ਨਾ ਬਣਾਈਏ। ਮੇਰੀ ਇੰਨੀ ਕੁ ਅਪੀਲ ਹੈ। ਮੇਰੇ ਪਿੰਡ ਦੇ ਲਾਗ ਬਰਿਆਲੀ ਪਿੰਡ ਹੈ, ਉੱਥੇ ਸਾਰੇ ਪ੍ਰਵਾਸੀ ਦੀ ਵੋਟ ਤਿੰਨ ਤੋਂ ਸਾਢੇ ਤਿੰਨ ਸੌ ਵੋਟ ਉੱਥੇ ਸਿਰਫ ਕੁਆਟਰਾਂ ਦੇ ਵਿੱਚੋਂ ਪ੍ਰਵਾਸੀ ਰਹਿੰਦੇ ਆ, ਉਹਨਾਂ ਦੀ ਵੋਟ ਬਣਾਈ ਵੀ ਹੈ। ਉਹ ਸਮੇਂ-ਸਮੇਂ ਦੀਆਂ ਪੰਚਾਇਤਾਂ ਨੇ ਬਣਾਈ ਹੈ। ਔਰ ਮੈਂ ਇੱਕ ਅੱਜ ਵੀ ਦਿਖਾਣ ਲੱਗਿਆ, ਆਹਾ ਇੱਧਰ ਕੈਮਰਾ ਘੁਮਾ, ਇਹ ਜਿੰਨੀਆਂ ਵੀ ਏਅਰਪੋਰਟ ਰੋਡ ਤੇ ਅਸੀਂ ਖੜੇ ਆ, ਇੱਕ ਸੌ ਅਠਾਰਾਂ ਸੈਕਟਰ ਤੇ ਚੀਮਾ ਬੋਇਲਰ ਦੀਆਂ ਲਾਈਟਾਂ ਤੇ ਮੋਹਾਲੀ, ਉਰੇ ਮੈਂ ਸਮੇਂ-ਸਮੇਂ ਦੇ ਦੇ ਸਰਕਾਰਾਂ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਕਿ ਆਹ ਬਸ ਇੱਕ ਟੀਨ ਦੀ ਝੁੰਗੀ ਦੇ ਵਿੱਚ ਪ੍ਰਵਾਸੀ ਰਹਿ ਰਹੇ। ਮੈਂ ਨਹੀਂ ਕਹਿੰਦਾ ਸਾਰੇ ਗਲਤ ਨੇ, ਪਰ ਇੱਕ ਟੀਨ ਦੀ ਝੁੰਗੀ ਦੇ ਵਿੱਚ ਤੁਸੀਂ ਵੋਟ ਬਣਾਈ ਆਪਣੇ ਸਿਰਫ ਵੋਟਾਂ ਲੈਣ ਦੇ ਲਈ। ਇਹ ਲੱਖ ਦੀਆਂ ਲਾਹਣਤਾਂ ਨੇ ਜਿਨ੍ਹਾਂ ਨੇ ਇਹ ਆਪਣੇ ਫਾਇਦਿਆਂ ਲਈ ਘੱਟੋ ਘੱਟ ਉਰੇ ਤਿੰਨ ਚਾਰ ਸੌ ਵੋਟ ਤਾਂ ਮੈਨੂੰ ਲੱਗਦਾ, ਬਾਕੀ ਜ਼ਿਆਦਾ ਘੱਟ ਹੋ ਸਕਦੀ। ਪਰ ਇਹ ਫਿਰ ਅੱਜ ਤਾਂ ਇਹ ਬਣੀ ਨਹੀਂ, ਪਿਛਲੇ ਦਸ ਪੰਦਰਾਂ ਸਾਲ ਤੋਂ ਤਾਂ ਸਾਡੀ ਸੁੱਝ-ਬੁੱਝ ਦੇ ਵਿੱਚ ਹੀ ਅਸੀਂ ਦੇਖੀਆਂ ਇਹ। ਇਹਨਾਂ ਦਾ ਜ਼ਿੰਮੇਵਾਰ ਮੈਨੂੰ ਇਹ ਦੱਸੋ ਕੌਣ ਹੈ? ਅੱਜ ਦੇ ਲੀਡਰਾਂ ਨੇ ਵੀ ਆਹ ਨਹੀਂ ਕੀਤਾ। ਵੋਟਾਂ ਦੇ ਵਿੱਚ ਤਾਂ ਸਭ ਵਾਅਦੇ ਕਰਦੇ ਆ ਵੀ ਹਾਂ ਗਲਤ ਜਿਹੜੀ ਵੋਟ ਬਣੀ ਹੋਈ ਆ ਉਹ ਕਟਵਾਉਂਗੇ, ਫਲਾਣਾ ਕਟਵਾਉਂਗੇ, ਸਾਨੂੰ ਬਣਾ ਦਿਓ, ਮੈਨੂੰ ਵੋਟਾਂ ਪਾ ਦਿਓ। ਪਰ ਉਹ ਤੋਂ ਬਾਅਦ ਇਹ ਤਿੰਨ ਸਾਲ ਦੇ ਵਿੱਚ ਹੀ ਇਹ ਹੁਣ ਵੋਟਾਂ ਤੋਂ ਬਾਅਦ ਉਰੇ ਇਹਨਾਂ ਨੂੰ ਠੇਕਾ, ਠੇਕੇ ਵੱਲ ਜ਼ੂਮ ਕਰ, ਇਹਨਾਂ ਨੂੰ ਠੇਕਾ ਵੀ ਖੋਲ ਕੇ ਦੇ ਦਿੱਤਾ ਗਿਆ। ਤੇ ਇਹਦੀ ਜ਼ਿੰਮੇਵਾਰ ਸਭ ਤੋਂ ਬੜੀ ਸਰਕਾਰ, ਸਮੇਂ-ਸਮੇਂ ਦੇ ਲੀਡਰਾਂ ਦੀ ਸਰਕਾਰਾਂ ਜਿਹੜੀਆਂ ਵੀ ਬਣਦੇ ਰਹੇ ਵੀ ਆਪਣੀਆਂ ਵੋਟਾਂ ਲਈ। ਤੇ ਮੈਂ ਆਪਣੇ ਪੰਚ ਸਰਪੰਚ ਸਾਹਿਬਾਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਆਪਾਂ ਇਹਨਾਂ ਲੀਡਰਾਂ ਦੇ ਮੂਹਰੇ ਨੰਬਰ ਬਣਾਉਣ ਕਰਕੇ ਕਿਸੇ ਦੀ ਪ੍ਰਵਾਸੀ ਦੀ, ਜਿਹੜਾ ਬਿਨਾਂ ਕਿਸੇ ਆਪਣੇ ਘਰ ਮਕਾਨ ਤੋਂ, ਜ਼ਮੀਨ ਜਾਇਦਾਦ ਤੋਂ ਵੋਟ ਬਣਾਈ ਬੈਠਿਆ, ਉਹਨਾਂ ਦੀ ਵੋਟ ਕੱਟੀਏ ਤੇ ਅੱਗੇ ਨੂੰ ਵੀ ਆਪਾਂ ਵੋਟ ਨਾ ਬਣਾਈਏ। ਮੇਰੀ ਇੰਨੀ ਕੁ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।